ਰਾਜਪਾਲ ਤੇ ਮੁੱਖ ਮੰਤਰੀ ਵਾਲੇ ਤਕਰਾਰ ਤੋਂ ਬਾਅਦ ਕੀ ਕੁਝ ਹੁੰਦਾ ਰਿਹਾ, ਸਾਰੇ ਪੰਜਾਬ ਦੇ ਲੋਕ ਜਾਣਦੇ ਆ। ਪਰ ਹੁਣ ਤਿੰਨ ਅਹਿਮ ਬਿੱਲ ਨੇ, ਜਿਹੜਾ ਕਿ ਇੱਕ ਪੁਲਿਸ ਨਾਲ ਜੁੜਿਆ ਹੋਇਆ, ਇੱਕ ਗੁਰਦੁਆਰਾ ਐਕਟ ਨਾਲ ਜੁੜਿਆ ਹੋਇਆ ਔਰ ਇੱਕ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਕੌਣ ਨਿਯੁਕਤ ਕਰੇ ਇਹਦੇ ਨਾਲ ਜੁੜਿਆ ਹੋਇਆ। ਹੁਣ ਰਾਸ਼ਟਰਪਤੀ ਤੱਕ ਪਹੁੰਚ ਕਰਨੀ ਹੈ ਰਾਜਪਾਲ ਸਾਹਿਬ ਨੇ, ਇੱਕ ਤਰ੍ਹਾਂ ਦੀ ਕੋਰੀ ਨਾਂਹ ਹੋ ਗਈ ਹੈ ਮੁੱਖ ਮੰਤਰੀ ਨੂੰ। ਇਸ ਨੂੰ ਝਟਕਾ ਵੀ ਮੰਨਿਆ ਜਾ ਰਿਹਾ, ਸਿਆਸੀ ਗਲਿਆਰਿਆਂ ਚਰਚਾਵਾਂ ਹੋ ਰਹੀਆਂ ਕਿ ਸੁਪਰੀਮ ਕੋਰਟ ਨੇ ਕਿਹਾ ਵੀ ਸੀ, ਨਿਰਦੇਸ਼ ਵੀ ਦਿੱਤੇ ਸੀ ਕਿ ਬਿੱਲ ਨਹੀਂ ਰੋਕਣੇ, ਪਰ ਉਹਨਾਂ ਨੇ ਰੋਕੇ ਰੋਕਣ ਦੀ ਬਜਾਏ ਦੂਜਾ ਢੰਗ ਅਪਣਾ ਲਿਆ, ਰਾਸ਼ਟਰਪਤੀ ਤੱਕ ਕਹਿੰਦੇ ਸਲਾਹ ਮਸ਼ਵਰਾ ਲਿਆ ਜਾਏਗਾ, ਫਿਰ ਮੋਹਰ ਲੱਗੇਗੀ।
ਦੇਖੋ, ਕਈ ਹੁੰਦੇ bill money bill, money bill ਤੇ ਪਾਸ ਕਰਨੇ ਪੈਂਦੇ, ਕਈ ਹੁੰਦੇ ਪੋਲੀਟੀਕਲ ਬਿੱਲ, ਪੋਲੀਟੀਕਲ ਬਿੱਲ ਤੇ ਤੇ ਗਵਰਨਰ ਦਾ ਰਾਈਟ ਆ। ਹੁਣ ਸਰਕਾਰ ਸੁਪਰੀਮ ਕੋਰਟ ਗਈ, ਸੁਪਰੀਮ ਕੋਰਟ ਨੇ ਤੇ ਸੁਪਰੀਮ ਕੋਰਟ ਕੀ ਕਰਦੀ ਆ? ਸੁਪਰੀਮ ਕੋਰਟ ਤੇ ਅੱਗੇ ਸੰਵਿਧਾਨ ਰੱਖ ਲੈਂਦੀ ਆ, ਰੈਫਰੈਂਸ ਰੱਖ ਲੈਂਦੀ ਆ, ਤੇ ਉਹ ਕਹਿੰਦੇ ਕਿ ਆਰਟੀਕਲ ਜਿਹੜਾ ਦੇਸ਼ ਦੇ ਸੰਵਿਧਾਨ ਦਾ ਦੋ ਸੌ ਇਹ ਕਹਿੰਦਾ ਕਿ ਤੁਸੀਂ ਪਾਬੰਦ ਹੋ, ਜਿਹੜੀਆਂ ਸੂਬਾ ਸਰਕਾਰਾਂ ਜਿਹੜੇ ਬਿੱਲ ਪਾਸ ਕਰਦੀਆਂ ਨੇ ਅਸੈਂਬਲੀ, ਉਹ ਜਿੰਨੀ ਜਲਦੀ ਜਿੰਨੀ ਛੇਤੀ ਤੁਸੀਂ ਉਹ ਬਿੱਲਾਂ ਤੇ ਸਹਿਮਤੀ ਜਤਾਉਣੀ ਆ। ਉਹ ਮਨੀ ਬਿੱਲ ਆ ਗਏ। ਇਹ ਕਈ ਬਿੱਲ ਪੋਲੀਟੀਕਲ ਆ। ਪੋਲੀਟੀਕਲ ਬਿੱਲ ਨੂੰ ਲੈ ਕੇ ਗਵਰਨਰ ਵੀ ਤੇ ਵਜ਼ੀਰ ਰਹਿ ਚੁੱਕੇ ਨੇ, ਐਮਪੀ ਰਹਿ ਚੁੱਕੇ, ਉਹਨੂੰ ਪਤਾ ਕੀ ਕੁਝ ਕਰਨਾ ਹੈ, ਕਿਉਂਕਿ ਉਹਨੇ ਇੱਕ ਵਾਰ ਮਾਰ ਖਾ ਲਈ ਆ। ਹੁਣ ਉਹਨੇ ਜਿਹੜੇ ਬਿੱਲ ਤਿੰਨ ਆ, ਤਿੰਨ ਬਿੱਲ ਜਿਹੜੇ ਮਹੱਤਵਪੂਰਨ ਵੀ ਆ ਤੇ ਕੰਟਰੋਵਰਸ਼ੀਅਲ ਵੀ ਆ, ਉਹਨਾਂ ਨੇ ਰਾਸ਼ਟਰਪਤੀ ਨੂੰ ਭੇਜ ਦਿੱਤੇ ਹੈਗੇ ਨੇ। ਹੁਣ ਰਾਸ਼ਟਰਪਤੀ ਦਾ ਰੈਫਰੈਂਸ ਦੇਸ਼ ਦੀ ਸਰਵਉੱਚ ਅਦਾਲਤ ਸੁਪਰੀਮ ਕੋਰਟ ਵੀ ਰਾਸ਼ਟਰਪਤੀ ਨੂੰ ਥੋੜਾ ਪੁੱਛ ਲੇਗੀ, ਉੱਥੇ ਤਾਂ ਪਤਾ ਨਹੀਂ ਸਦੀਆਂ ਪੁਰਾਣੇ ਬਿੱਲ ਹੋਣਗੇ, ਕਿਉਂਕਿ ਸੰਵਿਧਾਨ ਦੇ ਵਿੱਚ ਕਿਤੇ ਇਹ ਨਹੀਂ ਲਿਖਿਆ ਹੈਗਾ ਕਿ ਬਿੱਲ ਇੰਨੇ ਟਾਈਮ ਬਾਉਂਡ ਕਰਨਾ ਹੈਗਾ
ਜੀ,
ਵੀ ਇੰਨੀ ਇੰਨੇ ਮਹੀਨੇ ਦੇ ਵਿੱਚ ਇੰਨੀ ਤਰੀਕ ਦੇ ਵਿੱਚ ਬਿੱਲ ਪਾਸ ਕਰਨੇ। ਹੁਣ ਜਿਹੜਾ ਇਹਨਾਂ ਨੇ ਰਾਸ਼ਟਰਪਤੀ ਰੈਫਰੈਂਸ ਵਾਸਤੇ ਭੇਜ ਦਿੱਤਾ ਹੈਗਾ ਜਾਂ ਐਡਵਾਈਜ਼ ਵਾਸਤੇ ਬਿੱਲ ਭੇਜਤਾ, ਉਹ ਤਿੰਨ ਬਿੱਲ ਆ। ਤਿੰਨ ਬਿੱਲਾਂ ਨੂੰ ਬੜਾ ਇਹ ਰੌਲਾ ਪਿਆ। ਇੱਕ ਤੇ ਹੈਗਾ ਪੰਜਾਬ ਯੂਨੀਵਰਸਿਟੀਜ਼ ਅਮੈਂਡਮੈਂਟ ਬਿੱਲ ਵੀਹ ਸੌ ਤੇਈ। ਉਹ ਬਿੱਲ ਕੀ ਆ? ਬਿੱਲ ਆ ਕਿ ਕੇਰਲਾ ਸਰਕਾਰ ਵੀ ਗਈ ਸੀ, ਤਾਮਿਲਨਾਡੂ ਵੀ ਗਈ ਸੀ, ਬੰਗਾਲ ਵੀ ਗਈ ਸੀ, ਕਿਉਂਕਿ ਉੱਥੇ ਜਦੋਂ ਜਿਹੜੇ ਯੂਨੀਵਰਸਿਟੀ ਸਰਕਾਰੀ ਯੂਨੀਵਰਸਿਟੀ ਹੁੰਦੀਆਂ, ਉਹਨਾਂ ਦੇ ਜਿਹੜੇ ਚਾਂਸਲਰ ਹੁੰਦੇ ਨੇ ਉਹ ਸੂਬਾ ਗਵਰਨਰ ਹੁੰਦੇ ਨੇ।
ਜੀ।
ਹੁਣ ਪਿੱਛੇ ਜੇ ਬਾਬਾ ਫਰੀਦ ਮੈਡੀਕਲ ਯੂਨੀਵਰਸਿਟੀ ਪੈ ਗਿਆ ਰੌਲਾ ਤੇ ਫਿਰ ਖੇਤੀਬਾੜੀ ਯੂਨੀਵਰਸਿਟੀ ਦਾ ਰੌਲਾ ਪੈ ਗਿਆ, ਕਿਉਂਕਿ ਸਰਕਾਰ ਦੇ ਵਿੱਚ ਜਿਹੜੇ ਅਫਸਰ ਲੱਗੇ ਨੇ, ਜਿਹੜੇ ਸੀਐਮ ਆਫਿਸ ਦੇ ਵਿੱਚ ਇਸ ਟਾਈਮ ਅਫਸਰ ਲੱਗੇ ਨੇ, ਉਹ ਸਾਰੇ ਉੱਨੀ ਸੌ ਅੱਸੀ ਤੋਂ ਬਾਅਦ ਪੈਦਾ ਹੋਏ ਨੇ, ਜਿਨ੍ਹਾਂ ਦੀ ਉਮਰ ਹਾਲੇ ਸਾਰੀ ਬੱਤੀ ਸਾਲ, ਉਹਨਾਂ ਨੂੰ ਪੰਜਾਬ ਬਾਰੇ ਕੁਝ ਨਹੀਂ ਪਤਾ, ਪੋਲੀਟੀਕਲ ਤੌਰ ਤੇ ਕੁਝ ਨਹੀਂ ਸੋਚਦੇ ਹੈਗੇ। ਮਤਲਬ ਸੀਐਮ ਆਫਿਸ ਕਹਿ ਸਕਦੇ ਕਿ ਇੱਕ ਸਿਵਾਏ ਰਵੀ ਭਗਤ ਤੋਂ ਇਲਾਵਾ ਬਾਕੀ ਕੋਈ ਪੰਜਾਬੀ ਨਹੀਂ ਹੈਗਾ। ਰਵੀ ਭਗਤ ਤੋਂ ਛੱਡ ਕੇ ਬਾਕੀ ਮੈਨੂੰ ਲੱਗਦਾ ਕਿ ਪੰਜਾਬ ਬਾਰੇ ਇੰਨਾ ਗਿਆਨ ਨਹੀਂ ਹੋਊਗਾ। ਜਿਹੜੇ ਜਿਨ੍ਹਾਂ ਦਾ ਪੁਰਾਣੇ ਸੀਨੀਅਰ ਅਫਸਰ ਨੇ, ਜਿਨ੍ਹਾਂ ਨੂੰ ਪੰਜਾਬ ਦੇ ਵਿੱਚ ਪੱਚੀ ਪੱਚੀ ਸਾਲ ਸਰਵਿਸ ਹੋ ਗਈ, ਘੱਟੋ ਘੱਟ ਉਹੋ ਜਿਹੇ ਬੰਦੇ ਲਾਉਣੇ ਚਾਹੀਦੇ ਨੇ। ਹੁਣ ਉਹਦਾ ਸਰਕਾਰ ਨੇ ਕੀ ਕੀਤਾ ਹੈਗਾ ਕਿ ਜਿਹੜਾ ਚੈਨਲ ਆ, ਰਾਜਪਾਲ ਪਹਿਲਾਂ ਵੀ ਲੱਗਦੇ ਰਹੇ ਨੇ, ਉਦੋਂ ਗਵਰਨਰ ਦਾ ਰੌਲਾ ਨਹੀਂ ਪਿਆ। ਕੀ ਹੈ ਕਿ ਤੁਹਾਨੂੰ ਚਾਂਸਲਰ ਕੋ ਪਾਵਰ ਹੈਗੀ ਆ, ਤੇ ਸਰਕਾਰ ਸਿਰਫ ਸਿਫਾਰਿਸ਼ ਕਰ ਸਕਦੀ ਆ। ਬਾਬਾ ਫਰੀਦ ਮੈਡੀਕਲ ਯੂਨੀਵਰਸਿਟੀ ਦੇ ਜਦੋਂ ਜਦੋਂ ਡਾਕਟਰ ਗੁਰਪ੍ਰੀਤ ਸਿੰਘ ਵਾਂਡਰ ਹੋਣੀ ਲਾਏ ਨੇ, ਉਹਦੇ 'ਚ ਕੀ ਹੈ, ਸਰਕਾਰ ਨੂੰ ਇੱਕ ਪ੍ਰੋਪਰ ਪ੍ਰਕਿਰਿਆ ਅਡਾਪਟ ਕਰਨੀ ਚਾਹੀਦੀ ਸੀ, ਇੱਕ ਸਿਲੈਕਟਡ ਕਮੇਟੀ ਬਣਾਉਣੀ ਚਾਹੀਦੀ, ਸਿਲੈਕਸ਼ਨ ਕਮੇਟੀ।
ਜੀ
ਸਿਲੈਕਸ਼ਨ ਕਮੇਟੀ ਤਿੰਨ ਨਾਮ ਲੈਂਦੀ, ਸੀਐਮ ਦਾ ਰੈਫਰੈਂਸ ਲੈ ਕੇ ਜਾਂਦੇ ਪੰਜਾਬ ਦੇ ਰਾਜਪਾਲ ਕੋਲ ਕਿ ਆਹ ਸਾਡੀ ਸਿਲੈਕਸ਼ਨ ਕਮੇਟੀ ਆ, ਆਹ ਲੋਕਾਂ ਨੇ ਅਪਲਾਈ ਕੀਤਾ ਸੀ, ਆਹ ਅਸੀਂ ਤਿੰਨ ਜਾਣੇ ਸਿਲੈਕਟ ਕੀਤੇ, ਪੈਨਲ ਬਣਾਇਆ, ਸਰਕਾਰ ਦੀ ਇੱਛਾ ਕਿ ਤਿੰਨਾਂ ਦੇ ਵਿੱਚੋਂ ਆਹ ਬੰਦਾ ਸਾਰਿਆਂ ਨਾਲੋਂ ਪਰਫੈਕਟ ਆ, ਇਸ ਤੇ ਸਹਿਮਤੀ ਲਾਈ ਜਾਵੇ।
ਜੀ
ਇਹਨਾਂ ਕੀ ਕੀਤਾ? ਕੋਈ ਮੀਟਿੰਗ ਨਹੀਂ ਕੀਤੀ, ਕੋਈ ਸਿਲੈਕਸ਼ਨ ਕਮੇਟੀ ਬਣਾਈ ਤੇ ਇੱਕ ਟਵੀਟ ਆ ਗਿਆ ਕਿ doctor Gurpreet Singh Wander vice chancellor ਆ। ਹੁਣ ਠੀਕ ਹੈ, ਡਾਕਟਰ ਗੁਰਪ੍ਰੀਤ ਸਿੰਘ ਵਾਂਡਰ ਬੜੇ ਇਸ ਖਿੱਤੇ ਦੇ ਕਾਬਲ ਦਿਲ ਦੇ ਰੋਗਾਂ ਦੇ ਮਾਹਿਰ ਆ, Bhagwant mann ਸਾਹਿਬ ਦੀ ਨੀਅਤ ਵੀ ਮਾੜੀ ਨਹੀਂ ਸੀ, ਪਰ ਅਫਸਰਾਂ ਨੇ ਦੱਸਣਾ ਕਿ ਸਰ ਇਹ ਕੋਈ ਪ੍ਰੋਪਰ ਚੈਨਲ ਨਹੀਂ ਆ। ਉਹ ਪੰਗਾ ਪੈ ਗਿਆ ਵੀ ਤੁਸੀਂ ਕੌਣ ਹੁੰਦੇ ਜੇ ਡਿਸਾਈਡ ਕਰਨ, ਤੁਸੀਂ ਸਿਰਫ ਰਿਕਮੈਂਡ ਕਰ ਸਕਦੇ ਹੋ, ਗਵਰਨਰ ਨੇ ਉਸੇ ਲਾ ਕੇ ਦੇਣਾ। ਪਹਿਲਾਂ ਕੀ ਕਰਦੇ ਸੀ, ਜਿਹੜੇ ਮੁੱਖ ਮੰਤਰੀ ਦੇ ਹੁੰਦੇ ਨੇ ਪ੍ਰਿੰਸੀਪਲ ਸੈਕਟਰੀ ਹੁੰਦੇ ਨੇ, ਉਹ ਫਾਈਲ ਲੈ ਕੇ ਖੁਦ ਗਵਰਨਰ ਕੋਲ ਜਾਂਦੇ ਸੀ, ਸਰ ਆ ਅਸੀਂ ਪ੍ਰੋਪਰ ਸਾਡੀ ਸਰਕਾਰ ਦੀ ਇੱਛਾ ਕਿ ਆਹ ਬੰਦਾ ਲਾਇਆ ਜਾਵੇ, ਉਹ ਲਾ ਦਿੰਦੇ ਸੀ। ਇਹ ਪਹਿਲਾਂ ਮੀਟਿੰਗ ਬਾਅਦ ਚ ਕਰਦੇ ਸੀ, ਪਹਿਲਾਂ ਟਵੀਟ ਕਰਦੇ ਸੀ, ਉਹ ਸਾਰਾ ਹੀ ਸੰਵਿਧਾਨ ਦੀ ਤਹਿਸ ਨਹਿਸ ਹੋ ਗਈ। ਫਿਰ ਜਦੋਂ ਡਾਕਟਰ ਗੋਸਲ ਹੋਣਾ ਨੂੰ ਲਾਇਆ, ਪ੍ਰੋਬਲਮ ਫਿਰ ਆ ਗਈ।
ਜੀ
ਫਿਰ ਸਰਕਾਰ ਨੂੰ ਲੱਗਾ ਕਿ ਗਵਰਨਰ ਸਾਹਿਬ ਤੇ ਹਰ ਗੱਲ ਤੇ ਨੰਨਾ ਪਾ ਦਿੰਦੇ ਨੇ, ਫਿਰ ਕਹਿੰਦੇ ਆਪਾਂ ਐਕਟ ਅਮੈਂਡਮੈਂਟ ਕਰ ਦਿੰਦੇ ਹੈਗੇ। ਹੁਣ ਅਮੈਂਡ ਐਕਟ ਅਮੈਂਡਮੈਂਟ ਕਰ ਦਿੱਤਾ ਹੈਗਾ, ਕਿਹੜਾ ਬੰਦਾ ਆਪਣੇ ਹੱਥ ਵੱਢ ਕੇ ਦਊਗਾ? ਗਵਰਨਰ ਕਿਉਂ ਨਾ ਚਾਹੂਗਾ ਕਿ ਮੈਂ ਚਾਂਸਲਰ ਲੱਗਾ ਰਵਾਂ? ਇਹ ਬਿੱਲ ਬਾਕੀ ਸਟੇਟਾਂ ਦੇ ਵੀ ਸੁਪਰੀਮ ਕੋਰਟ 'ਚ ਪੈਂਡਿੰਗ ਆ। ਹੁਣ ਇਹ ਬਿੱਲ ਗਵਰਨਰ ਸਾਹਿਬ ਨੇ ਭੇਜਤਾ ਰਾਸ਼ਟਰਪਤੀ ਵੀ ਤੁਸੀਂ ਡਿਸਾਈਡ ਕਰੋ ਕੀ ਕਰਨਾ। ਉੱਥੋਂ ਮੈਨੂੰ ਲੱਗਦਾ ਗਵਰਨਰ ਸਾਹਿਬ ਦੇ ਹੱਕ 'ਚ ਹੋਊਗਾ ਕਿ ਘੱਟੋ ਘੱਟ, ਕਿਉਂਕਿ ਜੇ ਮੁੱਖ ਮੰਤਰੀ ਹੋਊਗਾ ਨਾ, ਉਹ ਫਿਰ ਬਹੁਤ ਪੋਲੀਟੀਕਲ ਮਸਲਾ ਹੋ ਜਾਊਗਾ। ਗਵਰਨਰ ਜਿਹੜਾ ਉਹਨੂੰ ਥੋੜਾ ਨਿਊਟਰਲ ਰਹਿਣ ਦੀ, ਇਹਨੂੰ ਚਾਂਸਲਰ ਲੱਗ ਵਾਈਸ ਚਾਂਸਲਰ ਲੱਗਣ ਦੇ ਕੋਈ ਨਿਊਟਰਲ ਜੀ ਅਪਰੋਚ ਆ ਗਈ ਆ। ਸਿਮਿਲਰਲੀ ਜਿਹੜਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਮੈਂਡਮੈਂਟ ਕੀਤਾ, ਉਹ ਤੇ ਟੋਟਲੀ ਸਰਕਾਰ ਦੀ ਕਹਿ ਸਕਦੇ ਕਿ ਇੱਕ ਵਿਵਾਦ ਨੂੰ ਖੜਾ ਕੀਤਾ ਹੈਗਾ। ਹੁਣ ਪਤਾ ਕਿ ਸਿੱਖ ਕੌਮ ਦੇ ਬਹੁਤ ਸਾਰੇ ਮਸਲੇ ਅੱਗੇ ਨੇ, ਪੈਂਡਿੰਗ ਨੇ, ਦਿੱਲੀ ਹਰਿਆਣਾ ਵੱਖਰੀ ਬਣ ਗਈ ਹੈਗੀ, ਤੇ ਜੇ ਗੁਰਬਾਣੀ ਦਾ ਮਸਲਾ ਵੀ ਉਸ ਤੇ ਵੀ ਸਰਕਾਰ ਦੀ ਦਖਲਅੰਦਾਜ਼ੀ ਆ ਗਈ, ਤੇ ਕੱਲ ਨੂੰ ਇਹਦੇ 'ਚ ਇੱਕ ਵਾਰ ਛੇੜਖਾਨੀ ਹੋ ਗਈ, ਕੱਲ ਨੂੰ ਸਰਕਾਰ ਕਿਆ ਕਰੂਗੀ ਕਿ ਜਥੇਦਾਰ ਅਸੀਂ ਲਾਵਾਂਗੇ, ਸ਼੍ਰੋਮਣੀ ਕਮੇਟੀ ਦੇ ਜਿਹੜੇ ਅਸੀਂ ਮੈਂਬਰ ਕੋਆਪਟ ਕਰਨੇ ਅਸੀਂ ਕਰਾਂਗੇ, ਕੱਲ ਨੂੰ ਕੋਈ ਹੋਰ ਸਰਕਾਰ ਅਡਾਪਟ ਕਰ ਜੂਗੀ। ਤੇ ਗਵਰਨਰ ਸਾਹਿਬ ਨੇ ਮੈਨੂੰ ਲੱਗਦਾ ਉਸ ਤੇ ਵੀ ਸਿਆਣਪ ਵਰਤੀ ਹੈਗੀ, ਉਹ ਵੀ ਰਾਸ਼ਟਰਪਤੀ ਨੂੰ ਭੇਜ ਦਿੱਤਾ ਕਿ ਰਾਸ਼ਟਰਪਤੀ ਕਿਹਦਾ, ਉੱਥੇ ਹੁਣ ਵੱਡੇ ਵੱਡੇ ਜਿਹੜੇ ਵਕੀਲ ਉਹ ਦੱਸਣਗੇ। ਤੀਜਾ ਬਿੱਲ ਹੈਗਾ ਪੰਜਾਬ ਪੁਲਿਸ ਐਕਟ ਵੀਹ ਸੌ ਤੇਈ ਸੋਧਨਾ ਬਿੱਲ। ਉਹਦੇ 'ਚ ਕੀ ਆ, ਕੈਪਟਨ ਅਮਰਿੰਦਰ ਸਿੰਘ ਵੇਲੇ ਕਈ ਸਟੇਟਾਂ ਦੇ ਵਿੱਚ ਇੱਕ ਵਿਜੀਲੈਂਸ ਕਮਿਸ਼ਨ ਬਣਿਆ ਹੈਗਾ। ਹੁਣ ਪੰਜਾਬ ਵਿਜੀਲੈਂਸ ਦੇ ਅਧਿਕਾਰੀ ਜਾਂ ਸਰਕਾਰ ਨਹੀਂ ਚਾਹੁੰਦੀ ਕਿ ਉਹ ਕਮਿਸ਼ਨ ਬਣਿਆ ਰਵੇ।
ਉਹ ਕਮਿਸ਼ਨ ਕੀ ਕਹਿੰਦਾ ਕਿ ਜੇ ਕਿਸੇ ਨੂੰ ਵਿਜੀ ਵਿਜੀਲੈਂਸ ਬਿਊਰੋ ਤੇ ਪ੍ਰੋਬਲਮ ਹੈ, ਜੇ ਉਹ ਤੁਹਾਡੇ ਨਾਲ ਧੱਕਾ ਕਰ ਰਹੇ ਨੇ, ਉਹ ਕਮਿਸ਼ਨ ਨੂੰ ਸ਼ਿਕਾਇਤ ਕਰ ਸਕਦੇ ਨੇ।
ਜੀ।
ਜੇ ਕਮਿਸ਼ਨ ਉਹਨੂੰ ਵਿਜੀਲੈਂਸ ਬਿਊਰੋ ਨੂੰ ਕਮਿਸ਼ਨ ਕੋਲੋਂ ਪ੍ਰਵਾਨਗੀ ਲੈਣੀ ਪੈਣੀ ਹੈਗੀ ਆ। ਹੁਣ ਸਰਕਾਰ ਨੂੰ ਪ੍ਰਵਾਨਗੀ ਲੈਣ ਦੀ, ਸਰਕਾਰ ਨੂੰ ਲੱਗਾ ਕਿ ਤੇ ਕੈਪਟਨ ਅਮਰਿੰਦਰ ਸਿੰਘ ਹੋਣਾਂ ਨੇ ਕਮਿਸ਼ਨ ਬਣਾਇਆ ਸੀ ਤੇ ਕੀ ਪਤਾ ਅਸੀਂ ਜਿਹੜੇ ਕਾਂਗਰਸੀ ਫੜਨੇ ਨੇ ਜਾਂ ਕੋਈ ਅਫਸਰ ਫੜਨਗੇ ਤੇ ਵਿਜੀਲੈਂਸ ਕਮਿਸ਼ਨ ਪੰਗਾ ਪਾ ਦਿਆ ਕਰੂਗਾ। ਉਹ ਵੀ ਬਿੱਲ ਹੁਣ ਰਾਸ਼ਟਰਪਤੀ ਕੋਲ ਚਲ ਗਿਆ। ਉਸ ਪੰਜਾਬ ਵਿਜੀਲੈਂਸ ਕਮਿਸ਼ਨ ਦੇ ਚੇਅਰਮੈਨ ਨੇ ਜਸਟਿਸ ਮਹਿਤਾਬ ਸਿੰਘ ਗਿੱਲ ਸਾਹਿਬ। ਹੁਣ ਵਿਜੀਲੈਂਸ ਬਿਊਰੋ ਜਿਹੜੇ ਆਫੀਸਰ ਹੁੰਦੇ ਨੇ, ਚਾਹੇ ਉਹ ਆਈਏਐਸ ਚਾਹੇ ਆਈਪੀਐਸ, ਉਹ ਨਹੀਂ ਚਾਹੁੰਦੇ ਕਿ ਸਾਡੇ ਉੱਪਰ ਕੋਈ ਡੰਡਾ ਹੋਵੇ। ਉਹ ਡੰਡੇ ਨੂੰ ਹਟਾਉਣ ਵਾਸਤੇ ਸਰਕਾਰ ਨੇ ਅਮੈਂਡਮੈਂਟ ਲੈ ਕੇ ਆਏ ਨੇ। ਹਾਂ, ਪੰਜਾਬ ਦੇ ਅਫਸਰ ਭੁੱਖੇ ਜ਼ਰੂਰ ਨੇ ਆਈਏਐਸ ਆਈਪੀਐਸ ਕਿ ਰਿਟਾਇਰਮੈਂਟ ਤੋਂ ਬਾਅਦ ਅਸੀਂ ਉਸ ਕਮਿਸ਼ਨ ਤੇ ਬੈਠ ਜਾਈਏ, ਪਰ ਹੋਰ ਕੋਈ ਨਾ ਬੈਠੇ। ਹੁਣ ਇਸ ਕਰਕੇ ਵਿਜੀਲੈਂਸ ਦੇ ਤੇ ਸਰਕਾਰ ਨੂੰ ਕੀ ਲੱਗਾ, ਇੱਕ ਰੇੜਕਾ ਸੀ ਉਹ ਪੰਜਾਬ ਵਿਜੀਲੈਂਸ ਕਮਿਸ਼ਨ। ਇਸ ਕਰਕੇ ਪੰਜਾਬ ਪੁਲਿਸ ਜਿਹੜਾ ਐਕਟ ਅਮੈਂਡਮੈਂਟ ਵੀਹ ਸੌ ਤੇਈ ਆ, ਉਹ ਗਵਰਨਰ ਗਵਰਨਰ ਨੇ ਉਹ ਵੀ ਰੋਕ ਦਿੱਤਾ ਕਿ ਘੱਟੋ ਘੱਟ ਇੱਕ ਚੈੱਕ ਐਂਡ ਬੈਲੈਂਸ ਤੇ ਹੋਣਾ ਚਾਹੀਦਾ। ਇੱਕ ਕਮਿਸ਼ਨ ਆ, ਉਹਦੇ ਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਐਕਟਿੰਗ ਚੀਫ ਜਸਟਿਸ ਉਹਦੇ ਚ ਚੇਅਰਮੈਨ ਨੇ, ਤੇ ਆਪਾਂ ਕਿਉਂ ਇੱਕ ਚੈੱਕ ਐਂਡ ਬੈਲੈਂਸ ਤੇ ਚਾਹੀਦਾ ਹੀ ਨਾ, ਤੇ ਆਪਾਂ ਕਿਉਂ ਉਹਨੂੰ ਇੱਕ ਵਿਜੀਲੈਂਸ ਬਿਊਰੋ ਨੂੰ ਦੰਦਾਂ ਵਾਲਾ ਸ਼ੇਰ ਬਣਾ ਦਈਏ? ਤੇ ਉਹ ਜੇ ਦੰਦ ਲੋਕਾਂ ਨੂੰ ਬੇਫਾਲਤੂ ਵੱਢਦਾ ਹੈਗਾ ਤੇ ਉਸੇ ਇੱਕ ਬੈਲੈਂਸ ਤੇ ਚਾਹੀਦਾ, ਚੈੱਕ ਤੇ ਚਾਹੀਦਾ ਉਹ ਵਿਜੀਲੈਂਸ। ਇਸ ਕਰਕੇ ਜਿਹੜੇ ਤਿੰਨ ਬਿੱਲ ਮਹੱਤਵਪੂਰਨ ਨੇ ਗਵਰਨਰ ਨੂੰ ਲੱਗਾ, ਜਿਹੜੇ ਤੇ ਉਹਨਾਂ ਨੇ ਪਾਸ ਕਰਨੇ, ਪਾਸ ਕਰਕੇ ਸਹਿਮਤੀ ਸਰਕਾਰ ਨੂੰ ਭੇਜ ਦਿੱਤੀ। ਹੁਣ ਪੰਜਾਬ ਸਰਕਾਰ ਚੀਕਾਂ ਮਾਰਦੀ ਰਹੂਗੀ, ਝਟਕਾ ਵੱਢੂ। ਹੁਣ ਬੋਲਣ ਰਾਸ਼ਟਰਪਤੀ ਸਾਹਿਬ ਬਾਰੇ ਬੋਲਣ, ਜਾਂ ਹੁਣ ਜੇ ਸੁਪਰੀਮ ਕੋਰਟ 'ਚ ਜਾਣਗੇ, ਸੁਪਰੀਮ ਕੋਰਟ 'ਚ ਕੀ ਗਵਰਨਰ ਹਾਊਸ ਵੱਲੋਂ ਜਿਹੜਾ ਐਡਵੋਕੇਟ ਪੇਸ਼ ਹੋਊਗਾ ਉਹ ਕਹੂਗਾ ਜੀ ਇਹ ਸਾਨੂੰ ਲੱਗਾ ਕਿ ਰਾਸ਼ਟਰਪਤੀ ਰੈਫਰੈਂਸ ਵਾਸਤੇ ਜਾਣੇ ਚਾਹੀਦੇ। ਹੁਣ ਸੁਪਰੀਮ ਕੋਰਟ ਨੇ ਦੇਖਣਾ ਹੈਗਾ ਕਿ ਕੀ ਜਦੋਂ ਇਹ ਦੁਬਾਰਾ ਸਰਕਾਰ ਅਗਰ ਗਈ ਤੇ ਸੁਪਰੀਮ ਕੋਰਟ ਉਸ ਤੇ ਕੀ ਟਿੱਪਣੀ ਕਰਦੀ ਹੈਗੀ ਜਾਂ ਉਹ ਆਪਣਾ ਨਜ਼ਰੀਆ ਕੀ ਕਰਦੀ, ਕਿਉਂਕਿ ਇਹ ਵੱਡੀ ਬਿਪਤਾ ਇਹ ਸਿਰਫ ਪੰਜਾਬ 'ਚ ਨਹੀਂ ਆ, ਹਰ ਸਟੇਟ 'ਚ ਵੱਡੀ ਬਿਪਤਾ ਪਈ ਹੋਈ ਹੈ।
ਜੀ।